ਐ ਤੇ ਕੱਢੀ।
ਆਹ ਕੀ ਹੋ ਗਿਆ?
ਦੇਖਦਾ ਨਹੀਂ ਕੋ।
ਲਾਈਵ ਹੀ ਰੁਕ ਗਿਆ ਵਾਲਿਆ।
ਇਹ ਤਾਂ ਚੱਲਦਾ।
ਨੈਟਵਰਕ ਡਾਦੇ ਭੈਣ ਚੋ।
ਗੜੇ ਗ- ਗੱਡੀਆਂ ਰੋਕੀਆਂ, ਦੇਖ ਲੈ ਬਾਈ। ਇਹਦੇ ਕੋਲ ਲਿਖਣਾ ਨਹੀਂ ਹੈਗਾ ਆਪਾਂ।
ਬਾਅਦ ਚ ਲਿਖ ਲਈ, ਪਹਿਲਾਂ ਪਾ- ਬਣਾ ਤਾਂ ਲੈ, ਜਦ ਪੋਸਟ ਕਰੇਗਾ ਫੇਰ ਲਿਖ ਲਈ।
ਸਾਈਡ ਤੇ ਲਾ ਲਾ ਅੰਕਲ, ਹਨਾ, ਕਾਹਨੂੰ ਐਵੇਂ ਕੋਈ ਵਿੱਚ ਮਾਰੂ। ਉਹਦੇ ਗੱਡੀ ਦਾ ਡਰਾਈਵਰ ਨੇ ਰੋਕ ਲਈ ਤਾਂ ਹੀ।
ਰੋਕਣੀ ਪੈਣੀ ਹੈ ਯਾਰ।
ਦੇਖ ਲਾ ਬਾਈ, ਦੱਸਿਆ ਹੋਇਆ ਸੀ ਮੀਂਹ ਗੜੇ। ਤੇ ਹਲੇ ਲਾਈ ਪਾਈ ਨਹੀਂ ਇਹ ਨੈਟ ਤੇ ਹੈ ਚੱਲਦੀ ਹੈ ਤੇਰੀ।
ਮੈਂ ਕਿਹੜਾ ਲਾਈਵ ਬਣਾਈ, ਮੈਂ ਤਾਂ ਹਾਂ ਹੁਣ ਬਣਾਉਣ ਲੱਗਿਆ। ਦੇਖੋ ਕਿਤਨੀ
ਬੜਾ ਸੁੱਕੇ ਹੀ ਪੈਣ ਲੱਗ ਗਏ ਦੀ ਹਨਾ ਅੰਕਲ।
ਗੜੇ ਪੈਣ ਲੱਗ ਗਏ ਗੜੇ।
ਗੜੇ ਗੜੇ।
ਵਧੀਆ ਜਵਾਕਾਂ ਨੂੰ ਹੀ ਲੈਣੇ ਯਾਰ। ਮੇਰਾ ਵੀ ਭਰਾ ਦਾ ਹੀ ਕੰਮ ਕੀ ਯਾਰ, ਦੇਖਦਾ ਤਾਂ ਹੈ ਨੀ ਕੋਈ, ਦੇਖਣ ਆਇਆ ਤਾਂ ਹੈ ਨੀ ਕੋਈ।
ਕਰ ਇਹਨੂੰ ਫਿਰ ਲੋਡ ਕਿਵੇਂ ਕਰਨਾ?
ਇਹਦੇ ਉੱਤੇ ਨਹੀਂ ਆਇਆ, ਇਹਦੇ ਉੱਤੇ ਨਾ ਲਾ ਤੂੰ।
ਹੂੰ। ਨਹੀਂ, ਉਹ ਇਹ ਤੇ ਲਾਈ ਦੀ ਹੁੰਦੀ ਹੈ ਪੂਰੀ।
ਉਹ ਇਹਦੇ ਇਹਦੇ ਉੱਤੇ ਨਾ ਲਾ, ਇਹਦੇ ਊਂ ਬਣਾ ਕੇ ਸਾਲਾ ਪੋਸਟ ਕਰ ਦੇ ਇਹਨੂੰ ਤਾਂ ਵਧੀਆ। ਲਾਈਵ ਕਈ ਵਾਰ ਨਹੀਂ ਦੇਖਦੇ ਬੰਦੇ ਹਜੇ ਇੰਨੀ ਜਲਦੀ।
ਹੂੰ। ਗੱਡੀ ਦਾ ਕਿਵੇਂ ਖੜਕਾ ਜਿਹਾ ਹੋਣ ਲੱਗ ਗਿਆ ਸੀ ਹਨਾ।
ਗਿਰਦੇ ਵੀ ਸਾੜ ਸਾੜ ਨੇ ਫਿਰ। ਫੇਸਬੁੱਕ ਤੇ ਤਾਂ ਵੀ ਲਾਈਵ ਹੁੰਦਾ ਹੁੰਦਾ ਹੈ।
ਹੁੰਦਾ ਫੇਸਬੁੱਕ ਤੇ ਵੀ ਲਾਈਵ।
ਉਹਦਾ ਭੈਣ ਦਾ ਤਾਂ ਨੈਟ ਹੀ ਨਹੀਂ ਲੱਗਦਾ।
ਇੱਧਰ ਤਾਂ ਨਹੀਂ ਗੜੇ ਗੁੜੇ ਪੈਂਦੇ? ਗੜੇ ਇੱਧਰ ਤਾਂ ਨਹੀਂ ਪੈਂਦੇ? ਉਹ ਮੈਂ ਕਿਹਾ ਗੜੇ ਤਾਂ ਨਹੀਂ ਪੈਂਦੇ ਇੱਧਰ? ਹੈਂ? ਉਹ ਮੈਂ ਕਿਹਾ ਗੜੇ ਤਾਂ ਨਹੀਂ ਪੈਂਦੇ? ਹਲੋ ਹਲੋ ਕਰੀ ਜਾਂਦਾ।
ਨੈਟਵਰਕ ਪ੍ਰੋਬਲਮ ਆਉਂਦੀ ਹੋਣੀ ਆ।
ਮੇਰਾ ਵਾਲਾ ਸਾਹਮਣੇ ਆਉਂਦਾ। ਇੱਥੇ ਤਾਂ ਗੜੇ ਡਿੱਗਦੇ ਆ, ਮੈਂ ਸਾਈਡ ਤੇ ਲਾਈ ਖੜਾ। ਨਾ, ਹੁਣ ਮੈਂ ਸਾਈਡ ਤੇ ਲਾਈ ਖੜਾ। ਇੱਧਰ ਨਹੀਂ ਪੈਂਦੇ ਗੜੇ।
ਕਿੱਧਰ ਜੀ?
ਆ ਲੰਘ ਗਿਆ ਟੂਲ ਟੈਕਸ ਤੇ।